ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਾਵਨ ਸ਼ਬਦ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਤਿੰਨ ਜਗ੍ਹਾ ਅਲੱਗ-ਅਲੱਗ ਅਸੀਂ ਪੜ੍ਹਦੇ ਹਾਂ। ਜਪਜੀ ਸਾਹਿਬ ਛੇ ਅੰਗ ਦੇ ਉੱਤੇ ਸਤਾਈਵੀਂ ਪੌੜੀ ਹੈ, ਰਹਿਰਾਸ ਅੱਠ ਅੰਗ ਦੇ ਉੱਤੇ, ਔਰ ਉਸ ਤੋਂ ਬਾਅਦ ਤਿੰਨ ਸੌ ਸੰਤਾਲੀ ਅੰਗ ਦੇ ਉੱਤੇ ਜਿੱਥੇ ਆਸਾ ਰਾਗ ਦੀ ਆਰੰਭਤਾ ਹੁੰਦੀ ਹੈ। ਤੋ ਸਤਿਗੁਰੂ ਜੀ ਨੇ ਜਦੋਂ ਅਸੀਂ ਇਹਨੂੰ ਤਿੰਨ ਤਿੰਨ ਅਲੱਗ ਰੂਪਾਂ ਦੇ ਵਿੱਚ ਪੜ੍ਹਾਂਗੇ, ਥੋੜ੍ਹਾ ਥੋੜ੍ਹਾ ਅੱਖਰਾਂ ਦਾ, ਸ਼ਬਦਾਂ ਦਾ ਫਰਕ ਰੱਖਿਆ ਹੋਇਆ ਹੈ। ਉਹ ਅਸੀਂ ਫਰਕ ਨੂੰ ਸਮਝਣਾ ਹੈ, ਉਹਨਾਂ ਅੱਖਰਾਂ ਦੀ ਵਿਚਾਰ ਵੀ ਅਸੀਂ ਕਰਨੀ ਹੈ, ਸ਼ਬਦਾਂ ਨੂੰ ਅਸੀਂ ਭਾਂਪਣਾ ਹੈ, ਦੇਖਣਾ ਹੈ। ਤੋ ਆਓ, ਪਿਛਲੀਆਂ ਪੰਕਤੀਆਂ ਅਸੀਂ ਹੁਣ ਤੱਕ ਸਾਂਝੀਆਂ ਕੀਤੀਆਂ ਹਨ। ਆਓ ਅਗਲੀਆਂ ਪੰਕਤੀਆਂ ਜਿਹੜੀਆਂ ਹੈ ਜਪਜੀ ਸਾਹਿਬ ਤੋਂ ਸ਼ੁਰੂ ਕਰਦੇ ਹਾਂ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵੀਚਾਰੇ। ਹੋਰ ਕੇਤੇ, ਹੋਰ ਕਿੰਨੇ, ਭਾਵ ਅਨੇਕਾਂ ਹੀ, ਗਾਵਨ ਤੋਂ ਭਾਵ ਗਾਉਂਦੇ ਹਨ। ਐ ਮਾਲਕ, ਹੋਰ ਅਨੇਕਾਂ ਹੀ ਤੈਨੂੰ ਗਾਉਂਦੇ ਹਨ, ਕਿਉਂਕਿ ਪਹਿਲਾਂ ਸਾਰੇ ਸਤਿਗੁਰੂ ਨੇ ਗਿਣਤੀ ਕੀਤੀ ਹੋਈ ਹੈ। ਤਾਂ ਫਿਰ ਉਸ ਗਿਣਤੀ ਤੋਂ ਬਾਅਦ ਵੀ ਸਤਿਗੁਰ ਕਹਿੰਦੇ ਨੇ ਹੋਰ ਕਿੰਨੇ ਹੀ ਹੈ ਜਿਹੜੇ ਤੈਨੂੰ ਗਾਉਂਦੇ ਨੇ। ਹੋਰ ਕੇਤੇ ਗਾਵਨ ਸੇ ਮੈਂ ਚਿੱਤ ਨ ਆਵਨ, ਉਹ ਮੇਰੇ ਚੇਤੇ ਵਿੱਚ ਨਹੀਂ ਆਉਂਦੇ, ਭਾਵ ਮੈਥੋਂ ਗਿਣੇ ਨਹੀਂ ਜਾਂਦੇ। ਅਰਥ ਹੈ ਵੀ ਤੈਨੂੰ ਹੋਰ ਬਹੁਤ ਗਾਉਂਦੇ ਜਿਹਦੀ ਗਿਣਤੀ ਨਹੀਂ ਹੈ। ਨਾਨਕ ਕਿਆ ਵਿਚਾਰੇ, ਨਾਨਕ ਦੀ ਇਹਦੇ ਬਾਰੇ ਕਿਆ ਵਿਚਾਰ ਹੈ, ਭਾਵ ਕੋਈ ਵਿਚਾਰ ਨਹੀਂ ਦੇ ਸਕਦਾ ਨਾਨਕ। ਸਤਿਗੁਰ ਕਹਿੰਦੇ ਨੇ ਇਸ ਸੰਬੰਧ ਦੇ ਵਿੱਚ ਮੈਂ ਕੋਈ ਵਿਚਾਰ ਨਹੀਂ ਕਰ ਸਕਦਾ ਵੀ ਤੈਨੂੰ ਕਿੰਨੇ ਹੀ ਗਾਉਂਦੇ ਹਨ। ਜਪਜੀ ਸਾਹਿਬ ਦੇ ਵਿੱਚ ਇਸ ਤਰ੍ਹਾਂ ਹੈ। ਅੱਗੇ ਅਸੀਂ ਜਦੋਂ ਰਹਿਰਾਸ ਅੱਠ ਅੰਗ ਦੇ ਉੱਤੇ ਪੜ੍ਹਾਂਗੇ, ਉੱਥੇ ਥੋੜ੍ਹਾ ਫਰਕ ਹੈ। ਹੋਰ ਕੇਤੇ ਜਪਜੀ ਸਾਹਿਬ ਦੇ ਵਿੱਚ ਸਿੱਧਾ ਹੋਰ ਕੇਤੇ ਗਾਵਨ, ਰਹਿਰਾਸ ਦੀ ਬਾਣੀ ਪੜ੍ਹਾਂਗੇ ਹੋਰ ਕੇਤੇ ਤੁਧਨੋ ਗਾਵਨ, ਤੁਧਨੋ ਸ਼ਬਦ ਵਿੱਚ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਅੱਗੇ ਸ਼ਬਦ ਜਦੋਂ ਅਸੀਂ ਜਪਜੀ ਸਾਹਿਬ 'ਚ ਪੜ੍ਹਾਂਗੇ ਵਾਵੇ ਨਾਲ ਹੈ ਵਿਚਾਰੇ, ਵਾਵੇ ਬਿਹਾਰੀ, ਤੇ ਜਦੋਂ ਅਸੀਂ ਰਹਿਰਾਸ ਦੇ ਵਿੱਚ ਪੜ੍ਹਾਂਗੇ ਬੱਬੇ ਨਾਲ ਹੈ, ਬੱਬੇ ਬਿਹਾਰੀ, ਵਿਚਾਰੇ। ਸੋ ਅੱਖਰਾਂ ਦਾ ਵੀ ਔਰ ਸ਼ਬਦਾਂ ਦਾ ਵੀ ਫਰਕ ਅਸੀਂ ਧਿਆਨ ਵਿੱਚ ਰੱਖਣਾ। ਸਤਿਗੁਰੂ ਕਹਿੰਦੇ ਨੇ ਵੀ ਹੋਰ ਤੈਨੂੰ ਕਿੰਨੇ ਗਾਉਂਦੇ ਜਿਹੜੇ ਮੇਰੇ ਚੇਤੇ ਵਿੱਚ ਨਹੀਂ ਆਉਂਦੇ, ਉਹ ਇਹਦੇ ਬਾਰੇ ਮੈਂ ਵਿਚਾਰ ਨਹੀਂ ਦੇ ਸਕਦਾ, ਭਾਵ ਮੇਰੀ ਸਮਝ ਤੋਂ ਪਰੇ ਹੈ ਵੀ ਤੈਨੂੰ ਕਿੰਨੇ ਹੀ ਗਾ ਰਹੇ ਨੇ। ਭਾਵ ਸਾਰੀ ਸ੍ਰਿਸ਼ਟੀ ਉਸ ਮਾਲਕ ਨੂੰ ਯਾਦ ਕਰ ਰਹੀ ਹੈ, ਸਾਰੇ ਲੋਕ ਉਹਨੂੰ ਚੇਤੇ ਕਰਦੇ ਨੇ। ਅਗਲੀਆਂ ਪੰਕਤੀਆਂ ਵਿੱਚ ਹੈ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ।
ਨਾਈ ਦਾ ਅਰਥ ਹੈ ਵਡਿਆਈ। ਇਹਦਾ ਪਾਠ ਵਿਦਵਾਨ ਇਸ ਤਰ੍ਹਾਂ ਵੀ ਕਰਦੇ ਨੇ, ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਇਸ ਤਰ੍ਹਾਂ ਵੀ ਪਾਠ ਕੀਤਾ ਜਾਂਦਾ ਕਿ ਉਹ ਮਾਲਕ ਜਿਹੜਾ ਸਦਾ ਹੀ ਸੱਚ ਹੈ, ਉਹ ਸੱਚਾ ਪਰਮਾਤਮਾ ਹੈ, ਉਹਦੀ ਵਡਿਆਈ ਵੀ ਸੱਚੀ ਹੈ। ਸੋ ਇਹ ਜਪਜੀ ਸਾਹਿਬ ਦੇ ਵਿੱਚ ਵੀ, ਰਹਿਰਾਸ ਦੀ ਬਾਣੀ ਦੇ ਵਿੱਚ ਵੀ ਔਰ ਆਸਾ ਰਾਗ ਦੀ ਬਾਣੀ ਦੇ ਵਿੱਚ ਵੀ ਬਿਲਕੁਲ ਸੇਮ ਅੱਖਰ ਔਰ ਸ਼ਬਦ ਹਨ। ਇਹਨਾਂ ਪੰਕਤੀਆਂ ਵਿੱਚ ਕੋਈ ਫਰਕ ਨਹੀਂ ਹੈ। ਪਾਠ ਪੜ੍ਹਨ ਲੱਗਿਆਂ ਇਹ ਪੰਕਤੀਆਂ ਬਿਲਕੁਲ ਸੇਮ ਬਰਾਬਰ ਅੱਖਰ ਲਿਖੇ ਹੋਏ ਹਨ। ਜਿਵੇਂ ਜਪਜੀ ਸਾਹਿਬ ਦੇ ਵਿੱਚ ਹੈ, ਉਸੇ ਤਰ੍ਹਾਂ ਹੀ ਰਹਿਰਾਸ ਔਰ ਉਸੇ ਤਰ੍ਹਾਂ ਹੀ ਆਸਾ ਰਾਗ ਦੇ ਵਿੱਚ। ਅੱਗੇ ਜਿਹੜੀ ਪੰਕਤੀ ਹੈ, ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਹੈ ਹੁਣ ਭੀ, ਹੁਣ ਹੈ ਭੀ ਮਤਲਬ ਹੁਣ ਵੀ ਹੈਗਾ, ਹੋਸੀ ਮਤਲਬ ਹੋਏਗਾ ਵੀ, ਅਗਾਂਹ ਵਾਸਤੇ ਵੀ ਹੋਏਗਾ। ਹੁਣ ਵੀ ਹੈਗਾ ਉਹ ਮਾਲਕ, ਅਗਾਂਹ ਵੀ ਉਹ ਮਾਲਕ ਹੋਵੇਗਾ, ਪਿੱਛੇ ਵੀ ਸੀ ਉਹ। ਜਿਹਨੂੰ ਸਤਿਗੁਰ ਕਹਿੰਦੇ ਨੇ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤੋ ਹੈ ਭੀ ਹੋਸੀ ਜਾਏ ਨਾ ਜਾਸੀ, ਜਾਂਦਾ ਨਹੀਂ ਹੈ, ਮਰਦਾ ਨਹੀਂ ਹੈ, ਮਿਟਦਾ ਨਹੀਂ ਹੈ। ਹੁਣ ਵੀ ਹੈਗਾ, ਅਗਾਂਹ ਨੂੰ ਵੀ ਹੋਵੇਗਾ, ਕਦੀ ਮਰਦਾ ਨਹੀਂ ਹੈ। ਰਚਨਾ ਜਿਨ ਰਚਾਈ, ਜਿਸ ਮਾਲਕ ਨੇ ਸ੍ਰਿਸ਼ਟੀ ਰਚੀ, ਇਹ ਦੁਨੀਆ ਬਣਾਈ, ਉਹ ਹੁਣ ਵੀ ਹੈਗਾ, ਅਗਾਂਹ ਨੂੰ ਵੀ ਹੋਵੇਗਾ, ਉਹ ਕਦੇ ਮਰਦਾ ਨਹੀਂ ਹੈ, ਕਦੇ ਮਿਟਦਾ ਨਹੀਂ ਹੈ। ਔਰ ਇਸੇ ਤਰ੍ਹਾਂ ਹੀ ਸੇਮ ਇਹ ਪੰਕਤੀਆਂ ਰਹਿਰਾਸ ਦੇ ਵਿੱਚ ਹੈ ਔਰ ਇਸੇ ਤਰ੍ਹਾਂ ਬਿਲਕੁਲ ਸੇਮ ਇਸੇ ਤਰ੍ਹਾਂ ਹੀ ਜਿਹੜੀਆਂ ਹੈ ਆਸਾ ਰਾਗ ਦੇ ਵਿੱਚ ਹਨ। ਸੋ ਇਹਨਾਂ ਪੰਕਤੀਆਂ ਵਿੱਚ ਫਰਕ ਨਹੀਂ ਹੈ, ਬਾਕੀ ਪੰਕਤੀਆਂ ਵਿੱਚ ਫਰਕ ਹੈਗਾ ਹੈ। ਇਹ ਪੰਕਤੀਆਂ ਬਿਲਕੁਲ, ਆ ਦੋ ਪੰਕਤੀਆਂ ਜਿਹੜੀਆਂ ਬਿਲਕੁਲ ਇਸੇ ਤਰ੍ਹਾਂ ਹੀ ਹਨ, ਰਹਿਰਾਸ ਦੇ ਵਿੱਚ ਵੀ, ਜਪਜੀ ਸਾਹਿਬ ਦੇ ਵਿੱਚ ਵੀ ਔਰ ਆਸਾ ਰਾਗ ਦੇ ਵਿੱਚ ਵੀ। ਸੋ ਅਸੀਂ ਇਹਨਾਂ ਚੀਜ਼ਾਂ ਨੂੰ ਵਿਚਾਰਨਾ ਹੈ, ਇਹਨਾਂ ਚੀਜ਼ਾਂ ਨੂੰ ਸਮਝਣਾ ਹੈ, ਅੱਖਰਾਂ ਨੂੰ ਸਮਝਣਾ ਹੈ, ਸ਼ਬਦਾਂ ਨੂੰ ਸਮਝਣਾ ਹੈ। ਸੋ ਬੇਨਤੀ ਹੈ, ਵੀਡੀਓ ਨੂੰ ਸਾਂਝਾ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਜਿਹੜੀ ਇਹ ਬਾਣੀ ਦੀ ਵਿਚਾਰ ਹੈ, ਬਾਣੀ ਪੜ੍ਹਨ ਵਾਲੇ ਬਹੁਤੇ ਸੱਜਣਾਂ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।